ਬਠਿੰਡਾ ਦੇ ਅੰਦਰ ਚੋਰਾਂ ਦੇ ਹੌਸਲੇ ਬੁਲੰਦ। ਇੱਕ ਘਰ ਦੇ ਅੰਦਰ ਚੋਰਾਂ ਵੱਲੋਂ ਕੀਤੀ ਗਈ 20 ਤੋਂ 22 ਤੋਲੇ ਸੋਨਾ ਤੇ 50,000 ਰੁਪਏ ਦੀ ਚੋਰੀ। ਫਿੰਗਰਪ੍ਰਿੰਟ ਐਕਸਪਰਟ ਟੀਮ ਪਹੁੰਚੀ ਮੌਕੇ ਤੇ, ਕਬਾੜੀਆਂ ਤੇ ਜਤਾਇਆ ਜਾ ਰਿਹਾ ਸ਼ੱਕ। ਮਾਮਲਾ ਬਠਿੰਡਾ ਦੇ ਐਲਆਈਜੀ ਕੁਆਟਰਾਂ ਦਾ, ਮਾਡਲ ਟਾਊਨ ਫੇਸ 1 ਵਿਖੇ ਇਹ ਜਿਹੜੇ ਆਪਣਾ ਕੁਆਟਰ ਹਨ, ਉੱਥੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਭਾਣਜੀ ਦਾ ਵਿਆਹ ਸੀ ਅਤੇ ਉਸ ਦੇ ਗਹਿਣੇ ਨੇ ਜਿਹੜੇ ਉਹ ਉਹਨਾਂ ਦੇ ਘਰ ਪਏ ਸੀ। 20 ਤੋਂ 22 ਤੋਲੇ ਸੋਨਾ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕੰਮ ਚੱਲ ਰਿਹਾ ਸੀ ਇੱਕ ਸਾਲ ਤੋਂ ਅਤੇ ਉਹਨਾਂ ਦੇ ਘਰ ਆਪਣਾ ਕਬਾੜੀਏ ਆਏ ਹੋਏ ਸਨ। ਉਹਨਾਂ ਨੂੰ ਉਹਨਾਂ ਤੇ ਹੀ ਸ਼ੱਕ ਹੈ। ਦੂਜੇ ਪਾਸੇ ਪੁਲਿਸ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਸੀਸੀਟੀਵੀ ਕੈਮਰੇ ਵੀ, ਐਸਐਚਓ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਖੰਗਾਲੇ ਜਾ ਰਹੇ ਤੇ ਨਾਲ ਫਿੰਗਰਪ੍ਰਿੰਟ ਜਿਹੜੀ ਐਕਸਪਰਟ ਟੀਮ ਹੈ, ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਮਾਮਲਾ ਦਰਜ ਕਰ ਲਿਆ ਹੈ। ਜਲਦੀ ਹੀ ਚੋਰ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਆਉਣਗੇ। ਦੱਸ ਦਈਏ ਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਹਨ। ਪੁਲਿਸ ਵੱਲੋਂ ਲਗਾਤਾਰ ਇਹਨਾਂ ਮਾਮਲਿਆਂ ਨੂੰ ਟਰੇਸ ਕੀਤਾ ਜਾ ਰਿਹਾ, ਲੇਕਿਨ ਚੋਰ ਆਪਣੀ ਕਾਰਵਾਈ ਲਗਾਤਾਰ ਕਰ ਰਹੇ ਹਨ ਅਤੇ ਇਸ ਮਾਮਲੇ ਨੂੰ ਲੈ ਕੇ ਹੁਣ ਇਹ ਇੱਕ ਮਾਮਲਾ ਬਠਿੰਡਾ ਦੇ ਮਾਡਲ ਟਾਊਨ ਫੇਸ 1 ਐਲਆਈਜੀ ਕੁਆਟਰਾਂ ਦੇ ਵਿੱਚ ਹੋਇਆ, ਜਿੱਥੇ ਵਿਆਹ ਦੇ ਲਈ ਰੱਖੇ ਗਹਿਣੇ ਜੋ 20 ਤੋਂ 22 ਤੋਲੇ ਸੋਨਾ ਦੱਸਿਆ ਜਾ ਰਿਹਾ ਹੈ ਤੇ 50,000 ਰੁਪਏ ਨਕਦੀ ਆਪ ਦੱਸੀ ਜਾ ਰਹੀ ਹੈ, ਉਹ ਹੁਣ ਬੀਤੀ ਰਾਤ ਚੋਰੀ ਹੋਇਆ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਘਰ ਦੇ ਮੈਂਬਰ ਅਤੇ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਗੁਪਤਾ ਜੀ, ਪਿਤਾ ਦਾ ਨਾਂ ਹੈਗਾ ਸ਼੍ਰੀ ਨੱਥੂ ਰਾਮ ਗੁਪਤਾ।
ਕਿਹੜਾ ਏਰੀਆ ਜੀ?
ਇਹ ਮਾਡਲ ਟਾਊਨ ਫੇਸ 1 ਜੀ।
ਕੀ ਗੱਲ ਹੋਈ ਘਟਨਾ ਵਾਪਰੀ?
ਕੀ ਘਟਨਾ
ਘਟਨਾ ਕੀ ਹੈ ਜੀ, ਰਾਤੀ 12:30 ਵਜੇ ਸੁੱਤੇ ਹਾਂ ਜੀ। ਸਵੇਰੇ 2 ਵਜੇ ਮੇਰੇ ਮਦਰ ਉੱਠੇ ਹੈ। ਮੰਮਾ ਕਹਿੰਦੇ ਵੀ ਸ਼ਾਇਦ ਲਾਈਟ ਜਗ ਰਹੀ ਹੈ ਕਿਤੇ, ਮੈਂ ਜਗਾਈ ਹੋਊਗੀ, ਫਿਰ ਸੋ ਗਏ ਉਹ। 3 ਵਜੇ ਮੈਂ ਉੱਠਿਆ, ਜਦੋਂ ਦੇਖਿਆ ਵੀ ਕਮਰਿਆਂ ਦੀ ਲਾਈਟਾਂ ਜਗੀਆਂ ਵੀਆਂ। ਮੈਂ ਭੱਜ ਕੇ ਮੰਮੀ ਨੂੰ ਉਠਾਇਆ, ਮੰਮਾ ਉੱਠ ਕੇ ਭੱਜ ਕੇ ਬਾਹਰ ਨੂੰ ਆਏ। ਉਹ ਕਹਿੰਦੇ ਵੀ ਮੈਂ ਤਾਂ ਲੱਗਦਾ ਵੀ ਪਰਸ ਮੇਰਾ ਉੱਧਰ ਪਿਆ। ਪਰਸ ਦੇਖਿਆ, ਪਰਸ ਉੱਥੇ ਹੈ ਨਹੀਂ ਸੀਗਾ ਜੀ। ਫਿਰ ਅਸੀਂ ਪੀਸੀਆਰ ਨੂੰ ਬੁਲਾ ਲਿਆ, ਉਹਨਾਂ ਨੇ ਵੀ ਚੈੱਕ ਕੀਤਾ, ਪਰਸ ਨਹੀਂ ਮਿਲਿਆ ਸਾਨੂੰ। ਪਰਸ 'ਚ ਕਾਫੀ ਕੁਝ ਸੀਗਾ ਜੀ। ਐਕਚੁਅਲੀ ਮੇਰੀ ਭਾਂਜੀ ਦਾ ਵਿਆਹ ਹੁਣੀ ਹੋ ਕੇ ਹਟਿਆ, ਤਾਂ ਗੋਲਡ ਸੀਗਾ, 20-22 ਤੋਲੇ ਗੋਲਡ ਸੀਗਾ, 50,000 ਰੁਪਏ ਕੈਸ਼ ਸੀ, ਕਿਉਂਕਿ ਮੇਰੇ ਘਰ ਕੰਮ ਚੱਲ ਰਿਹਾ, ਮਿਸਤਰੀਆਂ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਸਮਾਨ ਲਿਆਉਣਾ ਸੀ, ਤਾਂ ਕਰਕੇ ਮੈਂ ਪੈਸੇ ਕਢਾ ਕੇ ਲਿਆਇਆ ਸੀ।
ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਮੇਰੇ ਹਿਸਾਬ ਨਾਲ ਜੀ 12:30 ਤੋਂ ਲੈ ਕੇ ਜੀ 2 ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗ ਗਿਆ?
ਮੰਮੀ ਨੇ ਮੇਰੇ ਨੇ 2 ਵਜੇ ਦੇਖਿਆ ਸੀ ਵੀ ਲਾਈਟ ਜਗ ਰਹੀ ਹੈ। 3 ਵਜੇ ਮੈਂ ਉੱਠ ਕੇ ਬਾਥਰੂਮ ਕੀਤਾ ਹੈ। ਤਾਂ ਮੈਨੂੰ ਤਾਂ ਕਨਫਰਮ ਹੀ ਹੋ ਗਿਆ ਵੀ ਲਾਈਟਾਂ ਜਗ ਕਿਵੇਂ ਰਹੀਆਂ।
ਕੋਈ ਸ਼ੱਕ ਜਾਂਦਾ ਵੀ ਕੋਈ?
ਸ਼ੱਕ ਹੈ ਵੀ ਕੱਲ ਕਬਾੜੀਏ ਆਏ ਸੀ ਜੀ, ਮੇਰੇ ਕੋਲ ਸਮਾਨ ਸਮੂਨ ਲੈ ਕੇ ਗਏ ਆ ਲੋਹੇ ਦਾ, ਪੰਜ ਛੇ ਮੁੰਡੇ ਆਏ ਸੀਗੇ, ਉਹਨਾਂ ਤੇ ਮੈਨੂੰ ਜ਼ਿਆਦਾ ਸ਼ੱਕ ਹੈ, ਕਿਉਂਕਿ ਮੇਰੇ ਘਰੇ ਸਾਲ ਹੋ ਗਿਆ ਕੰਮ ਚੱਲਦੇ ਨੂੰ, ਐਦਾਂ ਦੀ ਕੋਈ ਘਟਨਾ ਹੋਈ ਨਹੀਂ।
ਕੋਈ ਸੀਸੀਟੀਵੀ ਵਗੈਰਾ ਲੱਗੇ ਸੀ ਆਪਣੇ ਕੈਮਰੇ?
ਨਹੀਂ ਜੀ।
ਤੇ ਹੁਣ ਪੁਲਿਸ ਆਸ-ਪਾਸ ਦੇਖ ਰਹੀ ਹੈ ਸੀ?
ਹਾਂਜੀ ਹਾਂ, ਪੁਲਿਸ ਵਾਲੇ ਆਏ ਆ ਜੀ, ਸਵੇਰੇ ਵੀ ਆਏ ਸੀ ਪੀਸੀਆਰ ਵਾਲੇ, ਦੋ ਹੁਣ ਆਏ ਆ ਜੀ। ਇੱਕ ਤਾਂ ਮੇਰੇ ਕੱਲ ਪ੍ਰੀਤਮ ਸਿੰਘ ਆਏ ਆ, ਉਹ ਦੇਖ ਰਹੇ ਆ ਕੈਮਰੇ ਆਸੇ-ਪਾਸੇ ਦੇਖਦੇ ਆ ਕਿੰਨਾ ਕੋਲੇ ਹੈਗੇ, ਉਹਨਾਂ ਕੋਲ ਦੇਖਦੇ ਆ ਜੀ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਮਾਡਲ ਟਾਊਨ 'ਚ ਇੱਕ ਚੋਰੀ ਹੋਈ ਹੈ, ਕੀ ਮਾਮਲਾ?
ਹਾਂਜੀ, ਇਹ ਸਾਨੂੰ ਇੱਕ ਕੰਪਲੇਂਟ ਆਈ ਸੀ ਅੱਜ ਸਵੇਰ LIG quarter ਹੈ ਵਿਕਾਸ ਕੁਮਾਰ ਜੀ ਵੱਲੋਂ ਵੀ ਸਾਡੇ ਘਰ ਵਿੱਚ ਚੋਰੀ ਹੋਈ ਆ। ਉਹ ਮੌਕੇ ਤੇ ਸਾਡੇ ਡਿਊਟੀ ਅਫਸਰ ਤੇ PCR party ਵੱਲੋਂ ਜਿਹੜਾ ਜਾ ਕੇ ਮੌਕਾ ਦੇਖਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਜਿਹੜਾ ਕੋਈ ਸੋਨੇ ਦੇ ਗਹਿਣੇ ਤੇ ਕੁਝ ਕੈਸ਼ ਜਿਹੜਾ ਚੋਰੀ ਹੋਇਆ, ਜਿਸ ਤੇ ਜਿਹੜਾ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਜਿਹੜਾ ਪਹੁੰਚ ਕੇ ਜਿਹੜੀ ਹੈਗੀ ਸਾਰੀ ਛਾਣਬੀਨ ਕਰ ਰਹੀ ਹੈ ਤੇ ਇਹਦੇ ਅਸੀਂ ਜਿਹੜਾ ਸਟੇਟਮੈਂਟ ਜਿਹੜੀ ਆ ਉਹਨਾਂ ਦੀ ਰਿਕਾਰਡ ਕਰਕੇ ਤੇ FIR register ਕਰ ਰਹੇ ਹਾਂ ਤੇ ਜਿਹੜੀਆਂ ਸਾਡੀਆਂ ਟੀਮਾਂ ਇਹ ਤੇ ਜਿਹੜੀਆਂ CCTV ਤੇ ਕੰਮ ਕਰ ਰਹੀਆਂ।
ਇੱਕ ਉਹ ਕਬਾੜੀਆਂ ਦੀ ਗੱਲ ਕਰਦੇ ਸੀ ਵੀ ਕਬਾੜੀ ਆਏ ਸੀ, ਉਹਨਾਂ ਦੇ ਸ਼ੰਕਾ ਜਤਾਉਂਦੇ।
ਹਾਂਜੀ, ਇਹ ਕਹਿੰਦੇ ਸੀ ਕਿਉਂਕਿ ਇਹ ਕੰਮ ਇਹਨਾਂ ਦੇ ਘਰੇ ਕੰਸਟਰਕਸ਼ਨ ਦਾ, ਇਹਨਾਂ ਨੇ ਰੈਨੋਵੇਸ਼ਨ ਦਾ ਕੰਮ ਚਲਾਇਆ ਹੋਇਆ ਤੇ ਕੱਲ ਇਹਨਾਂ ਨੇ ਕੋਈ ਕਬਾੜ ਦਾ ਜਿਹੜਾ ਸਮਾਨ ਚੁਕਾਇਆ ਸੀ ਬੰਦਿਆਂ ਨੂੰ, ਕੋਈ ਪਿਕਅਪ ਤੇ ਆਏ ਸੀਗੇ। ਅਸੀਂ ਸਾਰੇ ਐਂਗਲਾਂ ਤੇ ਜਿਹੜਾ ਜੋ ਵੀ ਇਨਫੋਰਮੇਸ਼ਨ ਸਾਨੂੰ ਆਸੇ-ਪਾਸਿਓਂ ਹਿਊਮਨ ਇੰਟੈਲੀਜੈਂਸ ਤੋਂ ਤੇ CCTV footage ਤੋਂ ਕਲੈਕਟ ਹੋ ਰਹੀ ਹੈ, ਉਹ ਤੇ ਵਰਕ ਕਰਕੇ ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਕਿੰਨਾ ਕੁ ਸੋਨਾ ਸੀ ਜਾਂ ਕੈਸ਼ ਕਿੰਨਾ ਕੁ ਸੀ?
ਉਹ ਹਜੇ ਜਿਹੜਾ ਚੈੱਕ ਕਰਕੇ ਪ੍ਰੋਪਰ ਦੱਸ ਰਹੇ ਵੀ ਜਿਹੜਾ ਸਾਡਾ ਕਿੰਨਾ ਸੀਗਾ ਕੈਸ਼, ਕਰੀਬ ਕਹਿ ਰਹੇ ਵੀ 30-40 ਹਜ਼ਾਰ ਰੁਪਏ ਸੀ।